ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਸਵੇਰ ਆਪਣੀ ਜੀ ਇਹ ਫੁੱਲਾਂ ਦੀ ਤਰ੍ਹਾਂ, ਤੁਹਾਡੀ ਵੀ ਵਾਹਿਗੁਰੂ ਜੀ ਇਸੇ ਤਰ੍ਹਾਂ ਖਿੜੀ ਰੱਖੇ, ਤੰਦਰੁਸਤੀਆਂ ਰੱਖੇ, ਜ਼ਿੰਦਗੀ 'ਚ ਖੁਸ਼ੀਆਂ ਰੱਖੇ। ਫੁੱਲ ਖਿੜੇ ਹੋਏ ਬਹੁਤ ਸੋਹਣੇ ਲੱਗਦੇ ਨੇ ਜੀ ਸਾਰੇ, ਚਾਹੇ ਉਹ ਸਬਜ਼ੀਆਂ ਵਾਲੇ ਹੋਣ ਜਾਂ ਸੋਹ ਵਾਲੇ ਆਪਣੇ ਲਾਏ ਹੋਣ। ਤੋਰੀਆਂ ਨੂੰ ਵੀ ਦੇਖੋ ਕਿੰਨੇ ਕਿੰਨੇ ਪੀਲੇ ਫੁੱਲ ਆਏ ਹੋਏ ਨੇ, ਤਿਤਲੀਆਂ ਫਿਰਦੀਆਂ ਨੇ ਉੱਤੇ। ਇੱਧਰ ਆ ਗਈ ਜੀ ਆਪਣੀ ਦੂਸਰੀ ਦੁਪਹਿਰ ਖਿੜੀ, ਦੋ ਕਲਰ ਦੇ ਫੁੱਲ ਤੇ ਖਿੜੇ ਹੋਏ ਨੇ। ਤੇ ਇਹ ਜੀ ਸਦਾਬਹਾਰ। ਬਹੁਤ ਸੋਹਣੇ ਲੱਗਦੇ ਨੇ ਜੀ ਫੁੱਲ ਖਿੜੇ ਹੋਏ, ਆਪਦਾ ਮਨ ਵੀ ਖਿੜ ਜਾਂਦਾ ਫੁੱਲ ਦੇਖ ਕੇ। ਇੱਧਰ ਆਪਾਂ ਕੱਪੜੇ ਧੋ ਦਿੱਤੇ ਨੇ ਜੀ, ਕੱਲ੍ਹ ਨਹੀਂ ਧੋਤੇ ਸੀ, ਰੱਖੜੀ ਬੰਨਣ ਗਏ ਸੀ ਆਪਾਂ, ਅੱਜ ਧੋਤੇ ਨੇ ਸਾਰੇ। ਇਹ ਨਵੀਂ ਦੁਪਹਿਰ ਖਿੜੀ ਲਾਈ ਸੀ ਜੀ ਇਸ ਵਾਰ, ਇਹ ਤੇ ਹਜੇ ਕੋਈ ਫੁੱਲ ਨਹੀਂ ਆਇਆ, ਹੁਣ ਆਊਗਾ ਕੋਈ। ਇਹ ਹੋਰ ਤਰ੍ਹਾਂ ਦੇ ਨੇ। ਹੁਣ ਆਪਾਂ ਲਾ ਲੈਂਦੇ ਜੀ ਇਹਨਾਂ ਕੱਪੜਿਆਂ ਦੀ ਤੈਅ, ਸਵੇਰੇ ਧੋਤੇ ਸੀ ਜਿਹੜੇ। ਹੁਣ ਦੁਪਹਿਰ ਦਾ ਟਾਈਮ ਹੈ, ਚਾਹ ਪਾਣੀ ਪੀ ਲਿਆ ਆਪਾਂ ਦੁਪਹਿਰ ਦਾ। ਸਾਰਿਆਂ ਤੋਂ ਵੱਡਾ ਕੰਮ ਤਾਂ ਕੱਪੜੇ ਸੰਭਾਲਣਾ ਜੀ, ਧੋਣੇ, ਤਹਿਾਂ ਲਾਉਣੀਆਂ, ਪ੍ਰੈਸ ਕਰਨ ਵਾਲੇ ਪ੍ਰੈਸ ਕਰਨੀ। ਅੱਜ ਛੁੱਟੀਆਂ ਵੀ ਲੰਘ ਗਈਆਂ ਬੱਚਿਆਂ ਦੀਆਂ, ਵਰਦੀ ਪ੍ਰੈਸ ਕਰਨੀ, ਸਵੇਰੇ ਸਕੂਲ ਲੱਗੂਗਾ।
ਮਸ਼ੀਨ 'ਚ ਘੁੰਮ ਘੁੰਮ ਕੇ ਜੇਬਾਂ ਜਿਹੀਆਂ ਸਾਰੀਆਂ ਬਾਹਰ ਕੱਢ ਦਿੰਦੀ ਹੈ ਜੀ ਮਸ਼ੀਨ ਇਹਨਾਂ ਦੀਆਂ। ਜਿਹੜੇ ਲੋਅਰਾਂ ਦੇ ਵਿੱਚ ਨਾਲੇ ਹੁੰਦੇ ਨੇ, ਉਹਨਾਂ ਨੂੰ ਵੀ ਦੋ ਤਿੰਨ ਗੱਠਾਂ ਦੇ ਕੇ ਪਾਉਣੀ ਹੁੰਦੀ ਆ ਮੈਂ, ਨਹੀਂ ਵਿੱਚ ਫਸ ਕੇ ਖਿੱਚ ਕੇ ਉਹ ਵੀ ਨਿਕਲ ਜਾਂਦੇ ਨੇ। ਇਹ ਵਰਦੀ ਆਪਾਂ ਕਰਾਂਗੇ ਪ੍ਰੈਸ। ਤੈਅ ਲਾ ਲਈਏ ਜੀ ਆਪਾਂ ਇਹਨਾਂ ਦੀ। ਟਾਈਮ ਲੱਗੂਗਾ ਇਹਨਾਂ ਨੂੰ, ਨਹੀਂ ਵੀਡੀਓ ਜ਼ਿਆਦਾ ਲੰਬੀ ਹੋ ਜੂ ਆਪਣੀ। ਦੇਖਦੇ ਹਾਂ ਜੀ ਕੱਚੀ ਹੈ ਕਿ ਪੱਕੀ ਹੈ। ਕੱਚੀ ਹੈ ਜੀ, ਘਰੋਂ ਹੀ ਤੋੜੀ ਹੈ ਜੀ ਇਹ ਆਪਾਂ। ਘਰ ਦਾ ਕੱਦੂ ਸਵਾਦ ਬਣਦਾ। ਸ਼ਹਿਰੋਂ ਆਪਾਂ ਹੁਣ ਕਦੇ ਨਹੀਂ ਲਿਆਂਦੀ ਜੀ ਸਬਜ਼ੀ। ਕਦੇ ਥੋੜ੍ਹੀਆਂ ਜਿਹੀਆਂ ਤੋਰੀਆਂ ਉੱਗ ਜਾਂਦੀਆਂ ਨੇ, ਕਦੇ ਕੱਦੂ, ਜਾਂ ਵਿੱਚ ਦੀ ਦਾਲ ਬਣਾ ਲੈਂਦੇ ਹਾਂ ਜੀ, ਕੋਈ ਕੜ੍ਹੀ ਬਣਾ ਲੈਂਦੇ ਹਾਂ ਕਈ ਵਾਰੀ। ਅੱਜ ਪਿਆਜ਼ ਮੈਂ ਥੋੜ੍ਹੇ ਲੈ ਕੇ ਆਈ ਹਾਂ ਜੀ, ਸੁੱਕੀ ਸਬਜ਼ੀ 'ਚ ਥੋੜ੍ਹਿਆਂ ਦਾ ਤੜਕਾ ਲਾ ਲੈਂਦੇ ਆਪਾਂ। ਤਰੀ ਵਾਲੀ 'ਚ ਵੱਧ ਪੈ ਜਾਂਦੇ ਨੇ, ਸੁੱਕੀ ਸਬਜ਼ੀ 'ਚ ਤਾਂ ਘੱਟ ਨਾਲ ਵੀ ਸਰ ਜਾਂਦਾ। ਇਹ ਧੋਣ ਵਾਲੇ ਨੇ ਜੀ ਪਿਆਜ਼, ਕਾਲੇ ਹੋਏ ਪਏ ਨੇ, ਇਹਨਾਂ 'ਤੇ ਪਾਣੀ ਲੱਗ ਗਿਆ ਸੀ ਮੀਂਹ ਦਾ, ਉਹਦੇ ਕਰਕੇ ਹੋ ਗਏ ਜੀ। ਕੋਈ ਕੋਈ ਹੁੰਦਾ ਜੀ ਕਾਲਾ, ਹਰੇਕ ਤਾਂ ਨਹੀਂ ਹੁੰਦਾ।
ਅੱਜ ਕੱਦੂ ਬਹੁਤ ਹੈ ਜੀ ਆਪਣੇ ਕੋਲ, ਆਪਾਂ ਕੋਈ ਵਿੱਚ ਵਿੱਚ ਇਹਦੇ ਲੰਬੇ ਕੱਟ ਕੇ, ਜੇ ਘੱਟ ਹੋਵੇ ਕੱਦੂ ਤਾਂ ਮੈਂ ਵੀ ਇਕੱਠੇ ਪਾ ਦਿੰਦੀ ਹੁੰਦੀ ਹਾਂ, ਅੱਜ ਨਹੀਂ ਪਾਉਂਦੇ ਆਪਾਂ। ਇਹ ਹੈਗਾ ਜੀ ਸਵਾ ਕਿਲੋ, ਡੇਢ ਕਿਲੋ ਵਾਂਗੂ ਕੱਦੂ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਜੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ ਆਪਾਂ ਨੂੰ। ਸਪੋਰਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ, ਵੀਡੀਓ ਦੇਖਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਕੱਪੜਿਆਂ ਦੀ ਆਪਾਂ ਤਹਿ ਲਾ ਦਿੱਤੀ ਹੈ ਜੀ, ਸਾਂਭ ਦਿੱਤੇ ਨੇ ਸਾਰੇ। ਤੇ ਹੁਣ ਪਾਣੀ ਪਿਆ ਕੇ ਆਈ ਹਾਂ ਮੱਝਾਂ ਨੂੰ। ਹੁਣ ਆਪਾਂ ਸਬਜ਼ੀ ਕੱਟ ਲੈਂਦੇ ਹਾਂ। ਪਹਿਲਾਂ ਕਣੀਆਂ ਪੈਂਦੀਆਂ ਸੀ ਥੋੜ੍ਹੀਆਂ ਜਿਹੀਆਂ, ਤਾਂ ਕਰਕੇ ਆਪਾਂ ਪਾਣੀ ਪਿਆਉਣ ਨੂੰ ਲੇਟ ਹੋ ਗਏ ਮੱਝਾਂ ਨੂੰ। ਥੋੜ੍ਹੀਆਂ ਥੋੜ੍ਹੀਆਂ ਕਣੀਆਂ ਜਿਹੀਆਂ ਪੈ ਕੇ ਹਟ ਗਈਆਂ ਜੀ, ਜ਼ਿਆਦਾ ਮੀਂਹ ਨਹੀਂ ਪਿਆ। ਹੁਣ ਤਾਂ ਧੁੱਪ ਨਿਕਲ ਆਈ। ਸਵੇਰ ਦਾ ਬੱਦਲ ਗਰਜ ਰਿਹਾ ਸੀਗਾ ਜੀ, ਪਤਾ ਨਹੀਂ ਕਿੱਧਰ ਮੀਂਹ ਪਿਆ, ਆਪਣੇ ਤਾਂ ਨਹੀਂ ਪਿਆ। ਕੱਟ ਲਈਏ ਜੀ ਆਪਾਂ ਸਬਜ਼ੀ। ਸਬਜ਼ੀ ਨੂੰ ਤੜਕਾ ਲਾ ਰਹੇ ਹਾਂ ਜੀ ਆਪਾਂ। ਜੀਰਾ ਪਾ ਕੇ ਪਿਆਜ਼ ਪਾ ਲਿਆ, ਹਰੀ ਮਿਰਚ ਤੇ ਟਮਾਟਰ ਪਾ ਲਾਂਗੇ। ਤੜਕਾ ਲਾ ਕੇ ਆਪਾਂ ਇਹਨੂੰ ਸਿਮ ਤੇ ਕਰਕੇ ਧਰ ਦਾਂਗੇ, ਹੌਲੀ ਹੌਲੀ ਬਣ ਜੂ। ਓਨੇ ਟਾਈਮ 'ਚ ਆਪਾਂ ਧਾਰਾਂ ਕੱਢ ਲਿਆਵਾਂਗੇ। ਬਿਨਾਂ ਦੁੱਧ ਵਾਲੀ ਬਣਾਉਂਦੇ ਹੁੰਦੇ ਜੀ ਅਸੀਂ, ਤਾਂ ਕਰਕੇ ਟਮਾਟਰ ਪਾ ਲੈਂਦੇ ਹਾਂ। ਜੇ ਦੁੱਧ ਪਾਉਣਾ ਆਪਾਂ ਫਿਰ ਟਮਾਟਰ ਨਹੀਂ ਪਾਉਂਦੇ।
ਧੋ ਲਈ ਜੀ ਸਬਜ਼ੀ ਆਪਾਂ ਕੱਟ ਕੇ। ਲੂਣ ਮਿਰਚ ਪਾ ਕੇ ਆਪਾਂ ਮਸਾਲਾ ਭੁੰਨ ਲਿਆ ਚੰਗੀ ਤਰ੍ਹਾਂ, ਤੇਲ ਛੱਡ ਦਿੱਤਾ ਮਸਾਲੇ ਨੇ। ਹੁਣ ਆਪਾਂ ਪਾ ਦਿੰਦੇ ਹਾਂ ਜੀ ਕੱਦੂ। ਪਾਣੀ ਨਹੀਂ ਪਾਉਂਦੇ ਜੀ ਆਪਾਂ, ਕੱਦੂ ਨੇ ਪਾਣੀ ਛੱਡ ਦੇਣਾ, ਘੱਟ ਗੈਸ ਤੇ ਪਕਾਵਾਂਗੇ ਇਹਨੂੰ ਆਪਾਂ। ਆਟਾ ਆਪਾਂ ਗੁੰਨ ਕੇ ਰੱਖ ਲਿਆ ਜੀ। ਇਹ ਸਵੇਰ ਦਾ ਸੀਗਾ ਥੋੜਾ ਜਿਹਾ, ਕਦੇ ਕਦੇ ਬਚ ਜਾਂਦਾ ਜੀ, ਨਹੀਂ ਤਾਂ ਮੈਂ ਹਰ ਟਾਈਮ ਤਾਜ਼ਾ ਆਟਾ ਗੁੰਨਦੀ ਹੁੰਦੀ ਆ। ਇਹ ਆਪਣੀ ਸਬਜ਼ੀ ਬਣੀ ਪਈ ਹੈ ਤੇ ਇੱਧਰ ਦੁੱਧ ਨੂੰ ਉਬਾਲੀ ਦੇ ਲਈ ਆਪਾਂ। ਰੋਟੀ ਰੋਟੀ ਰਹਿ ਗਈ ਜੀ ਬਣਾਉਣ ਵਾਲੀ, ਉਹ ਆਪਾਂ ਠਹਿਰ ਕੇ ਬਣਾਵਾਂਗੇ। ਇੱਧਰ ਆਪਾਂ ਧਰਿਆ ਹੋਇਆ ਜੀ ਚੁੱਲ੍ਹੇ ਤੇ ਮੱਝ ਦਾ ਦਲੀਆ, ਲੇਟੀ। ਅੱਗ ਮਚਾ ਦਿੰਨੇ ਆ ਜੀ ਹੋਰ ਆਪਾਂ। ਵਿੱਚ ਆਪਾਂ ਰੋਟੀਆਂ ਪਾ ਦਿੱਤੀਆਂ ਨੇ ਜੀ ਸਵੇਰ ਵਾਲੀਆਂ। ਉਬਾਲੀ ਆਈ ਤੋਂ ਫੇਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦਲੀਆ।